के आमने सामने हो गए जिसके चलते तो बता दें कि इसके पीछे कारण के आम आदमी पार्टी की ओर से बाजारों में सरकारी इमारतों खंभों पर बैनर झंडे और चुनाव प्रचार सामग्री सड़क के आर पार के बीचों बीच सरकारी इमारत पर लगाई गई थी जिसका विरोध भारतीय जनता पार्टी की ओर से पठानकोट के विधायक अश्विनी शर्मा की रहनुमाई में किया गया और प्रशासन से मांग की जा रही थी की सरकारी इमारतों पर लगे हुए आम आदमी पार्टी के चुनाव ਸਮਾਪਤੀ ਕੋ ਉਤਾਰਾ ਜਾਏ ਕਿਉਂਕਿ ਵੈ ਚੋਨਾਵਾ ਚਾਰ ਸੰਤਾ ਕੀ ਉੱਲੰਘਣਾ ਹੈ ਇਸ ਦੌਰਾਨ ਸਮਾਦੀ ਪਾਰਟੀ ਕੇ ਕਾਰਕੁਤਾ ਵੀ ਬਾਜ਼ਾਰ ਕੇ ਵਿੱਚੋਂ ਬੈਤ ਗਏ ਔਰ ਦੋਨੋ ਪਾਰਟੀਆਂ ਕੇ ਕਾਰਕਤਵ ਨੂੰ ਦਿੱਕਤ ਮੁਕੀ ਹੋਣੀ ਸ਼ੁਰੂ ਹੋ ਗਈ ਇਸਕੇ ਚਲਤੇ ਮੌਕੇ ਤੇ ਪੁਲਿਸ ਕੀ ਤਰਫ ਸੇ ਪਾਰਟੀ ਕੇ ਕਾਰਕਤਵਾਂ ਕੋ ਗਸ਼ਰ ਕਰ ਰਹੇ ਆ ਜਿਹਨੇ ਪੰਜਾਬ ਮੋਰਡ ਜਮਲ ਸਿੰਘ ਦੇ ਪੁਲਿਸ ਨੇ ਮੁਖਤਿਆਰ ਸਿੰਘ ਮਾਨ ਪਰਸਦ ਤੇ ਸਾਡਾ ਜਿਹੜਾ ਕਿਸਾਨ ਲੀਡਰ ਵਾ ਉਹਨੂੰ ਅਰੈਸਟ ਕਰਕੇ ਤੇ ਜਿਹੜਾ ਥਾਣੇ ਬੰਦ ਕੀਤਾ ਵਾ ਅਸੀਂ ਕਹਿਣਾ ਚਾਹੁੰਦੇ ਆ ਕਿ ਸਾਡਾ ਪੰਜਾਬ ਪੱਦਰ ਤੇ ਦੇਸ਼ ਪੱਦਰ ਤੇ ਨਾਰਾਵਾ ਸਾਡੀ ਜਥੇਬੰਦੀ ਦਾ ਭਾਜਪਾ ਹਰਾਓ ਭਾਜਪਾ ਭਜਾਓ ਕਿਉਂਕਿ ਉਹ ਭਾਜਪਾਵਾ ਜਿੰਨੇ ਦਿੱਲੀ ਬਾਰਡਰਾਂ ਤੇ ਜਾਣ ਵਾਸਤੇ ਸਾਡੇ ਰਾਵਾਂ ਦੇ ਵਿੱਚ ਜਿਹੜਾ ਨਾ ਕਿਲ ਗੱਡੇ ਸੀ ਤਾਰਾਂ ਵਿੱਚ ਔਰ ਕੰਧਾਂ ਖੜੀਆਂ ਕੀਤੀਆਂ ਸੀ ਔਰ ਸਾਡੇ ਛੁੱਭ ਕਰਨ ਦਾ ਜਿਹੜਾ ਨੌਜਵਾਨ ਦਾ ਕਤਲ ਕੀਤਾ ਪੰਜਾਬ ਦੇ ਹੱਦ ਵਿੱਚ ਆ ਕੇ ਸਾਡੇ ਟਰੈਕਟਰਾਂ ਦਾ ਸੁਭਾਣ ਭੰਨਿਆ ਗਿਆ ਉਹ ਪਾਰਟੀ ਜਿਹੜੀ ਸਾਨੂੰ ਦਿੱਲੀ ਦੇ ਜਿਹੜੀ ਭਾਜਪਾ ਜਿਹੜੀ ਸਾਨੂੰ ਦਿੱਲੀ ਨੇ ਵੜਨ ਦਿੰਦੇ ਜਿਹੜੇ ਹਰਿਆਣਿਆਂ ਨੇ ਟੱਪਣ ਦਿੰਦੀ ਐਸੀ ਉਹਦਾ ਪੰਜਾਬ ਦੇ ਵਿੱਚ ਉਹਦੇ ਆਗੂਆਂ ਦਾ ਵਿਰੋਧ ਕਰਾਂਗੇ ਅਸੀਂ ਤੁਹਾਨੂੰ ਜੇ ਤੁਸੀਂ ਹਨ ਉਥੇ ਨਾ ਬਣ ਦੇਣਾ ਅਸੀਂ ਤੁਹਾਨੂੰ ਪਿੰਡਾਂ ਜਿੱਨੇ ਵੜ ਦੇਣਾ ਜੇ ਤੁਸੀਂ ਆਓਗੇ ਅਸੀਂ ਤੁਹਾਡਾ ਵਿਰੋਧ ਕਰੋਗੇ ਸਾਡਾ ਨਾਰਾ ਇਹ ਐ ਪਰ ਅੱਜ ਸਾਡੋਂ ਨੇ ਪਤਾ ਲੱਗਦਾ ਵੀ ਨਾ ਤਾਂ ਇੱਥੇ ਅਮਿਤ ਸ਼ਾਹ ਆ ਰਿਹਾ ਨਾ ਇੱਥੇ ਮੋਦੀ ਆ ਰਿਹਾ ਮਖਤਿਆਰ ਸਿੰਘ ਨੇ ਕਿਉਂ ਫੜਿਆ ਵਾ ਹਾ ਜਿੱਦਣ 24 ਤਰੀਕ ਨੂੰ ਮੋਦੀ ਨੇ ਆਉਣਾ ਸੀਗਾ ਉਸ ਦਿਨ ਵੀ ਮਖਤਿਆਰ ਨੂੰ ਅਰੈਸਟ ਕੀਤਾ ਗਿਆ ਹੈ ਸਾਡੇ ਹੋਰ ਆਗੂ ਨੇ ਵੀ ਅਰੈਸਟ ਕੀਤਾ ਹੈ ਅਸੀਂ ਵੀ ਵੱਡੇ ਪੱਦਰ ਦੇ ਉੱਤੇ ਛੰਡੇ ਜਗ ਜਾ ਕੇ ਗ੍ਰਿਫਤਾਰੀਆਂ ਦਿੱਤੀਆਂ ਅਸੀਂ ਪਰ ਅੱਜ ਜਦੋਂ ਕੇਜਰੀਵਾਲ ਨੇ ਆਉਣਾ ਸਾਡਾ ਸਿਰਫ ਇਹ ਰਹਿਣਾ ਕਿ ਭਾਜਪਾ ਨੂੰ ਜਿਹੜਾ ਨਾ ਵੰਨ ਨਹੀਂ ਦੇਣਾ ਉਹਦਾ ਪਾਚਨ ਚ ਚੱਲਣ ਨਹੀਂ ਦੇਣਾ ਬਾਕੀ ਪਾਰਟੀਆਂ ਨੇ ਸਵਾਲ ਪੁੱਛੋ ਸਵਾਲ ਹੀ ਪੁੱਛਣ ਦੇ ਵੀ ਜਿਹੜਾ ਪਿਛਲੀਆਂ 22 ਚੋਣਾਂ ਵਿੱਚ ਤਾਹ ਵਾਅਦਾ ਕੀਤਾ ਹੈ ਲਾਗੂ ਕੀਤਾ ਕਿ ਨਹੀਂ ਕੀਤਾ ਪਰ ਇਤਨ ਦੀ ਪਾਲਸੀ ਜਿਹੜੀ ਬਖਲਾ ਗਈ ਆ ਉਹ ਚੰਦੀ ਨਹੀਂ ਹੈ ਔਰ ਸਾਡੇ ਕਿਸਾਨਾਂ ਦੇ ਅੱਗੇ ਚੱਕ ਕੇ ਲੈ ਜਾਂਦਾ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਉਹ ਤੁਰੰਤ ਬਿਨਾਂ ਸ਼ਰਤ ਜਿਹੜਾ ਸਾਡੇ ਹਵਾਲੇ ਕੀਤਾ ਜਾਏ ਡਿਪਟੀ ਨਾਲ ਉਹਨਾਂ ਗੱਲ ਹੋਈ ਹੈ ਉਹ ਕਹਿੰਦੇ ਨੇ ਭਾ ਭੇਜ ਦਿੰਨੇ ਆ ਪਰ ਅਸੀਂ ਕਹਿੰਦੇ ਹਾਂ ਬਿਲਕੁਲ ਧੱਕਾਵਾ ਪੁਛਦਾ ਇਹ ਲੋਕਾਂ ਦੀ ਆਵਾਜ਼ ਨੂੰ ਜਿਹੜਾ ਦਬਾਉਣ ਵਾਲੀ ਗੱਲ ਆ ਜਿੰਨੂੰ ਅਸੀਂ ਕਦਾਚਿਤ ਸਹਿਣ ਨਹੀਂ ਕਰਾਂਗੇ ਔਰ ਜਿੰਨੀ ਦੇਰ ਤੱਕ ਸਾਡਾ ਬੰਦਾ ਬਾਹਰ ਨਹੀਂ ਆਉਂਦਾ ਉਹਨਾਂ ਦੇ ਅੱਟਕ ਸਾਡਾ ਪ੍ਰੈਸ جاری ਰਹੂ